Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਸ਼੍ਰੀ ਚੰਦ ਜੀ ਦੇ ਇਸ ਇਤਿਹਾਸਿਕ ਸਥਾਨ, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਦੀ ਤਪ ਸਾਧਨਾ ਕੀਤੀ, ਉਸ ਬਾਰੇ, ਉਸ ਸਥਾਨ ਤੇ ਕਿਹੜੇ-ਕਿਹੜੇ ਗੁਰੂ ਸਾਹਿਬਾਨਾਂ ਨੇ ਆ ਕੇ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕੀਤੇ। ਪਠਾਨਕੋਟ ਸਥਿਤ ਬਾਠ ਸਾਹਿਬ ਅਸਥਾਨ ਦੀ ਇਤਿਹਾਸਿਕ ਮਹਾਨਤਾ ਇਹ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਇਸ ਸਥਾਨ ਤੇ ਲੰਮਾ ਸਮਾਂ ਤਪ ਸਾਧਨਾ ਕਰਦਿਆਂ ਬਿਤਾਇਆ ਸੀ। ਬਾਬਾ ਜੀ ਨੇ ਇਸ ਸਥਾਨ ਤੇ ਕਰੀਬ ਬਾਹਠ ਸਾਲ ਤਪੱਸਿਆ ਕੀਤੀ। ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਆ ਕੇ ਬਾਬਾ ਜੀ ਦੇ ਦਰਸ਼ਨ ਕੀਤੇ। ਜਦੋਂ ਬਾਬਾ ਸ਼੍ਰੀ ਚੰਦ ਜੀ ਬਾਠ ਸਾਹਿਬ ਆਏ ਤਾਂ ਇੱਥੇ ਇੱਕ ਸੰਘਣਾ ਜੰਗਲ ਸੀ। ਉਹ ਇੱਥੇ ਇਕਾਂਤ ਵਿੱਚ ਰਹਿ ਕੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਗਏ। ਬਾਠ ਸਾਹਿਬ ਤੋਂ ਹੀ ਬਾਬਾ ਸ਼੍ਰੀ ਚੰਦ ਜੀ ਆਪਣੇ ਸੇਵਕ ਭਾਈ ਕਮਲੀਆ ਜੀ ਨਾਲ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਗਏ। ਜਦੋਂ ਗੁਰੂ ਸਾਹਿਬ ਜੀ ਬਾਬਾ ਜੀ ਨੂੰ ਲੈਣ ਆਏ ਤਾਂ ਸਤਿਕਾਰ ਨਾਲ ਪੰਜ ਸੌ ਰੁਪਈਆ ਤੇ ਇੱਕ ਘੋੜਾ ਭੇਟ ਕੀਤਾ। ਬਾਬਾ ਜੀ ਦੋ ਤਿੰਨ ਦਿਨ ਰੁਕ ਕੇ ਬਾਠ ਸਾਹਿਬ ਜੀ ਤੋਂ ਵਾਪਸ ਆ ਗਏ। ਕੁਝ ਸਮੇਂ ਬਾਅਦ ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਨੂੰ ਅੰਮ੍ਰਿਤਸਰ ਭੇਜਿਆ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਬਾਠ ਸਾਹਿਬ ਵਿਖੇ ਬੁਲਾਇਆ। ਬਾਬਾ ਜੀ ਨੇ ਬਾਠ ਸਾਹਿਬ ਵਿਖੇ ਪਹੁੰਚਣ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸਨਮਾਨ ਕੀਤਾ। ਗੁਰੂ ਸਾਹਿਬ ਜੀ ਤੇ ਬਾਬਾ ਜੀ ਦੇ ਮਿਲਾਪ ਸਮੇਂ ਆਪਸ ਵਿੱਚ ਇੱਕ ਬਹੁਤ ਵੱਡਮੁੱਲੇ ਬਚਨ ਬਿਲਾਸ ਹੋਏ। ਗੁਰੂ ਸਾਹਿਬ ਜੀ ਤੇ ਬਾਬਾ ਜੀ ਦੇ ਮਿਲਾਪ ਸਮੇਂ ਆਪਸ ਵਿੱਚ ਬਹੁਤ ਵੱਡਮੁੱਲੇ ਬਚਨ ਬਿਲਾਸ ਹੋਏ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਰਿਵਾਰ ਸਮੇਤ ਬਾਠ ਸਾਹਿਬ ਆਏ। ਬਾਬਾ ਜੀ ਨੂੰ ਮਿਲਣ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਤੁਸੀਂ ਸਾਰੇ ਪੁੱਤਰਾਂ ਨੂੰ ਆਪਣੇ ਕੋਲ ਰੱਖਣਾ ਹੈ ਜਾਂ ਕੁਝ ਸਾਨੂੰ ਵੀ ਦਿਓਗੇ? ਇਸ ਵਚਨ ਤੇ ਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ੍ਰੀ ਚੰਦ ਜੀ ਨੂੰ ਸੌਂਪ ਦਿੱਤਾ। ਬਾਬਾ ਸ੍ਰੀ ਚੰਦ ਜੀ ਦੀਆਂ ਕਲਿਆਣਕਾਰੀ ਉਪਦੇਸ਼ਾਂ ਨਾਲ ਹਰ ਜੀਵ ਨੂੰ ਲਾਭ ਮਿਲਣ ਕਾਰਨ ਇਸ ਸਥਾਨ ਦੀ ਮਹੱਤਤਾ ਦੂਰ ਦੂਰ ਤੱਕ ਫੈਲ ਗਈ। ਬਾਬਾ ਜੀ ਦੇ ਤਪ ਸਥਾਨ ਵਿਖੇ ਇੱਕ ਸੁੰਦਰ ਗੁਰਦੁਆਰਾ ਬਣਵਾਇਆ ਗਿਆ। ਸ਼ਰਧਾਲੂਆਂ ਦੇ ਸਰੀਰਕ ਕਸ਼ਟ ਰੋਗ ਦੂਰ ਕਰਨ ਲਈ ਇੱਕ ਬਾਉਲੀ ਵੀ ਬਣਵਾਈ ਗਈ। ਇਸ ਦੇ ਦੋਵੇਂ ਪਾਸੇ ਸਰੋਵਰ ਬਣਵਾਇਆ ਗਿਆ। ਜਿਸ ਬੇਰੀ ਦੀ ਟਾਹਣੀ ਨੂੰ ਬਾਬਾ ਜੀ ਨੇ ਦਬਾਇਆ ਸੀ, ਹੁਣ ਉਹ ਇੱਕ ਸ਼ਾਨਦਾਰ ਬੇਰੀ ਦਾ ਰੁੱਖ ਹੈ ਤੇ ਕਮਲੀਆ ਜੀ ਦੀ ਸਮਾਧ ਵੀ ਉੱਥੇ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਥੰਮ ਸਾਹਿਬ ਤੇ ਗੁਰੂ ਜੀ ਦੇ ਵਿਸ਼ਰਾਮ ਸਥਾਨ ਤੇ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਸੁਸ਼ੋਭਿਤ ਹੈ। ਪੰਜਵੇਂ ਗੁਰੂ ਜੀ ਨੇ ਇਸ ਸਥਾਨ ਤੇ ਖੂਹ ਅਤੇ ਸਰੋਵਰ ਬਣਵਾਇਆ ਸੀ। ਇਸ ਸਥਾਨ ਤੇ ਛੇਵੇਂ ਗੁਰੂ ਜੀ ਨੇ ਆਪਣੇ ਪਿਤਾ ਗੁਰੂ ਜੀ ਦੀ ਯਾਦ ਵਿੱਚ ਇੱਕ ਸੁੰਦਰ ਬਾਗ ਲਗਵਾਇਆ ਸੀ। ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਹਰ ਮਹੀਨੇ ਅਮਾਵਸ ਵਾਲੇ ਦਿਨ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ ਤੇ ਨਾਮਵਰ ਰਾਗੀ ਢਾਡੀ ਪ੍ਰਚਾਰਕਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਹਰ ਸਾਲ ਮਹਾਨ ਤਪਸਵੀ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਪੁਰਬ ਖਾਲਸਾ ਸਾਜਨਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦੇ ਨਾਲ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।